Punjab ਸਰਕਾਰ ਵੱਲੋਂ ਜੰਗਲੀ ਜੀਵਾਂ ਦੇ ਸ਼ਿਕਾਰ ਕਰਨ ਤੇ ਪੂਰੀ ਤਰ੍ਹਾਂ ਦੇ ਨਾਲ ਪਾਬੰਦੀ ਲਗਾਈ ਹੋਈ ਹੈ। ਤੁਹਾਨੂੰ ਦੱਸ ਦਈਏ ਕਿ ਇਸ ਦੇ ਮੱਦੇਨਜ਼ਰ ਜੰਗਲੀ ਜੀਵ ਸੁਰੱਖਿਆ ਵਿਭਾਗ ਨੂੰ ਸਖਤ ਹਦਾਇਤਾਂ ਜਾਰੀ ਕੀਤੀਆਂ ਹੋਈਆਂ ਨੇ, ਪਰ ਅਜੇ ਵੀ ਜ਼ਮੀਨੀ ਪੱਧਰ ਦੇ ਉੱਪਰ ਜੰਗਲੀ ਜੀਵਾਂ ਦੇ ਸ਼ਿਕਾਰ ਦੀਆਂ ਘਟਨਾਵਾਂ ਰੁਕਣ ਦਾ ਨਾਂ ਨਹੀਂ ਲੈ ਰਹੀਆਂ। ਕੱਲ ਗੜਸ਼ੰਕਰ ਦੇ ਬੀਤ ਇਲਾਕੇ ਦੇ ਪਿੰਡ ਗੜੀ ਮਾਨਸੋਵਾਲ ਦੀ ਗੱਲ ਕਰੀਏ ਤਾਂ ਇੱਥੇ ਬੀਤੀ ਰਾਤ ਸਰਪੰਚ ਦੇ ਘਰ ਦੇ ਪਿਛਲੇ ਪਾਸੇ ਖੇਤਾਂ ਦੇ ਵਿੱਚ ਸੂਰ ਦੇ ਸ਼ਿਕਾਰ ਦੀ ਘਟਨਾ ਸਾਹਮਣੇ ਆਈ ਹੈ। ਜਦੋਂ ਅੱਜ ਸਵੇਰੇ ਜੰਗਲੀ ਜੀਵ ਸੁਰੱਖਿਆ ਵਿਭਾਗ ਦੇ ਗਾਰਡ ਰਮਨਪ੍ਰੀਤ ਕੌਰ ਨੂੰ ਸੂਚਨਾ ਮਿਲੀ ਤਾਂ ਉਹ ਤੁਰੰਤ ਮੁਲਾਜ਼ਮਾਂ ਦੇ ਨਾਲ ਸ਼ਿਕਾਰ ਵਾਲੇ ਸਥਾਨ ਤੇ ਪਹੁੰਚ ਕੇ ਸੂਰ ਦੇ ਮਾਸ ਦੇ ਟੁਕੜੇ, ਜਿਹੜੇ ਕਿ ਪਤਲੇ ਅਤੇ ਥੈਲੇ ਦੇ ਵਿੱਚ ਵੱਖ-ਵੱਖ ਸਥਾਨ ਤੇ ਰੱਖੇ ਹੋਏ ਸਨ, ਉਹਨਾਂ ਨੂੰ ਰੇਂਜ ਅਫਸਰ ਰਾਜਪਾਲ ਸਿੰਘ ਦੀ ਅਗਵਾਈ ਵਿੱਚ ਬਰਾਮਦ ਕਰ ਲਿਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਇਸ ਸਬੰਧ ਦੇ ਵਿੱਚ ਜਦੋਂ ਪੱਤਰਕਾਰਾਂ ਵੱਲੋਂ ਰੇਂਜ ਅਫਸਰ ਰਾਜਪਾਲ ਸਿੰਘ ਦੇ ਨਾਲ ਗੱਲ ਕਰਨੀ ਚਾਹੀ ਤਾਂ ਉਹ ਸਵਾਲਾਂ ਤੋਂ ਭੱਜਦੇ ਹੋਏ ਇੱਥੇ ਨਜ਼ਰ ਆਏ। ਉਧਰ ਦੂਜੇ ਪਾਸੇ ਪਿੰਡ ਗੜੀ ਮਾਨਸੋਵਾਲ ਦੇ ਲੋਕਾਂ ਵੱਲੋਂ ਪਿੰਡ ਦੇ ਸਰਪੰਚਣੀ ਦੇ ਘਰ ਵਾਲੇ ਦੇ ਉੱਪਰ ਸ਼ਿਕਾਰ ਕਰਨ ਦੇ ਆਰੋਪ ਲਗਾਏ ਗਏ ਨੇ। ਉਹ ਪਿਛਲੇ ਲੰਬੇ ਸਮੇਂ ਤੋਂ ਜੰਗਲੀ ਜੀਵਾਂ ਦਾ ਸ਼ਿਕਾਰ ਕਰ ਰਿਹਾ ਹੈ, ਪਰ ਵਿਭਾਗ ਕੋਈ ਵੀ ਕਾਰਵਾਈ ਇੱਥੇ ਨਹੀਂ ਕਰ ਰਿਹਾ।
ਲਓ ਜੀ, ਇਹਨਾਂ ਨੂੰ ਮੌਕੇ ਤੇ ਸਾਡੇ ਗਾਰਡ ਸਾਹਿਬ ਆਏ ਸੀ, ਉਹਨਾਂ ਨੇ ਜਿਹੜੀ ਉਹਨਾਂ ਦੀ ਕਾਰਵਾਈ ਹੋਏਗੀ ਬਣਦੀ ਕਰਾਂਗੇ, ਬਸ ਇੰਨਾ ਹੀ ਕਹਿਣਾ ਚਾਹੁੰਦਾ ਮੈਂ। ਇਹ ਤਾਂ ਹੁਣ ਇਹਨਾਂ ਨੂੰ ਜੋ ਇਹਨਾਂ ਨੂੰ ਇਹਨਾਂ ਨੂੰ ਮਿਲੀ ਆ, ਉਹਨਾਂ ਦੇ ਹਿਸਾਬ ਦੇ ਨਾਲ ਜੋ ਇਹਦੀ ਬਣਦੀ ਜਿਹੜੀ ਕਾਰਵਾਈ ਕਰ ਦਿਆਂਗੇ। ਹੋਰ ਕੀ ਆ ਜੀ, ਸੂਰ ਦਾ ਮੀਟ ਇਹ ਮ- ਮੌਕੇ ਤੇ ਜਿਹੜਾ ਇਹ ਡੇਹਰਾਦੂਨ ਭੇਜਾਂਗੇ, ਇਹਦਾ ਜਿਹੜੀ ਸੈਂਪਲ ਸੁੰਪਲ ਜੋ ਵੀ ਆ, ਜਿਹੜੀ ਕਿਸੇ ਵਿਅਕਤੀ ਤੇ ਹੋਊਗੀ ਤੇ ਕਰਾਂਗੇ ਕਾਰਵਾਈ। ਜਿਹਨਾਂ ਵੀ ਤਾਂ ਕੋਈ ਪ੍ਰੈਸ਼ਰ ਨਹੀਂ ਹੈਗਾ, ਨਾ ਮੈਂ ਅੱਜ ਤੱਕ ਕਦੀ ਪ੍ਰੈਸ਼ਰ ਚ ਰਿਹਾ ਮੈਂ, ਨਾ ਮੈਨੂੰ ਕਿਸੇ ਨਾਲ ਪ੍ਰੈਸ਼ਰ, ਨਾ ਮੈਂ ਜੇ ਰੇਂਜ ਅਫਸਰ ਬਤੌਰ ਆ, ਮੈਨੂੰ ਕਿਸੇ ਨਾਲ ਕੋਈ ਨਹੀਂ ਲੈਣਾ ਦੇਣਾ। ਜੋ ਇਹਦੀ ਮ- ਕਾਰਵਾਈ ਬਣਦੀ ਹੋਏਗੀ ਕਰਾਂਗੇ ਜੀ। ਗੱਲ
ਮੇਰਾ ਨਾਂ ਜੀ ਹੰਸਰਾਜ ਸਨ ਆਫ ਗੁਰਦੇਵ ਸਿੰਘ ਜੀ, ਮੈਂ ਗੜੀ ਮਾਨਸੋਵਾਲ ਦਾ ਵਾਸੀ ਹਾਂ ਜੀ। ਇਹ ਜਿਹੜਾ ਜਰਨੈਲ ਸਿੰਘ ਹੈ ਜੀ, ਇਹ ਸ਼ਿਕਾਰ ਖੇਡਦਾ ਸ਼ਰੇਆਮ। ਰਾਤ ਇਹਨੇ ਬਾਰਾਂ ਸਾਢੇ ਗਿਆਰਾਂ ਵਜੇ ਇਹਨੇ ਸ਼ੈਂਬਰ, ਕਾਲਾ ਹਿਰਨ ਜਿਹਨੂੰ ਕਹਿੰਦੇ, ਸ਼ੈਂਬਰ ਮਾਰਿਆ ਜੀ। ਦੋ ਹਫ਼ਤੇ ਪਹਿਲਾਂ ਇਹਨੇ ਦੋ ਹੋਰ ਮਾਰੇ ਜੀ। ਤੇ ਇਹਦੇ ਪਰ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਤਾਂ ਹੋਰ ਵੀ ਅਸੀਂ ਇਹਨੂੰ ਪ੍ਰੂਫ ਵੀ ਦੇਵਾਂਗੇ, ਸਾਡੇ ਕੋਲ ਪ੍ਰੂਫ ਵੀ ਹੈਗੇ ਆ। ਮਹਿਕਮੇ ਨੂੰ ਇਹ ਚਾਹੀਦੀ ਹੈ ਵੀ ਜਿਹੜੀ ਗੱਡੀ ਹੈ ਇਹਦੇ ਕੋਲ, ਉਹ ਗੱਡੀ ਨੂੰ ਖੂਨ ਵੀ ਲੱਗਾ ਵਾ, ਉਹ ਜ਼ਬਤ ਹੋਣੀ ਚਾਹੀਦੀ ਹੈ।
ਮੇਰਾ ਨਾਮ ਮੋਹਨ ਲਾਲ ਹੈ ਜੀ, ਪਿੰਡ ਮੇਰਾ ਗੜੀ ਮਾਨਸੋਵਾਲ ਹੈ। ਮੌਕੇ ਤੇ ਅੱਜ ਅਸੀਂ ਮੈਂ ਆਇਆ ਇੱਥੇ, ਮੈਂ ਦੇਖਿਆ ਕਹਿੰਦੇ ਆਪਣਾ ਮਹਿਕਮੇ ਨੇ ਜਰਨੈਲ ਸਿੰਘ ਜੈਲੇ ਤੋਂ ਮੀਟ ਫੜਿਆ ਪੰਦਰਾਂ ਵੀਹ ਕਿਲੋ ਰਾਤ ਦੇ, ਕਹਿੰਦੇ ਸ਼ੈਂਬਰ ਮਾਰੇ ਉੱਥੇ। ਦੋ ਚਾਰ ਜਣ ਕਹਿੰਦੇ ਪਹਿਲਾਂ ਵੀ ਇਹਨੇ ਮਾਰੇ ਆ। ਸ਼ਰੇਆਮ ਇਹ ਸ਼ਿਕਾਰ ਖੇਲਦਾ ਹੈ, ਸ਼ਿਕਾਰ ਖੇਲ ਕੇ ਮੀਟ ਵੇਚਦਾ ਵੀ ਹੈ। ਤੇ ਹੁਣ ਬੀਬੀ ਸਾਡੀ ਇੱਕ ਰਮਨਪ੍ਰੀਤ ਕੌਰ ਮਹਿਕਮੇ ਤੋਂ ਆਈ ਹੋਈ ਹੈ ਤੇ ਉਹ ਕਾਰਵਾਈ ਕਰ ਰਹੇ ਨੇ। ਗੱਡੀ ਨੂੰ ਗ- ਗਾਰਡ ਸਾਹਿਬ ਤੇ ਗੱਡੀ ਨੂੰ ਖੂਨ ਵੀ ਲੱਗਾ ਹੋਇਆ ਹੈ। ਤੇ ਹੁਣ ਮੌਕੇ ਤੇ ਪ੍ਰੈਸ਼ਰ ਇਹ ਪੈ ਰਿਹਾ ਹੈ ਵੀ ਗਾ- ਹੋ ਸ- ਅਸੀਂ ਸੁਣਿਆ ਵੀ ਡੀਐਫਓ ਸਾਹਿਬ ਦਾ ਫੋਨ ਆ ਰਿਹਾ ਵੀ ਤੁਸੀਂ ਕਾਰਵਾਈ ਨਹੀਂ ਕਰਨੀ ਤਾਂ ਤੁਹਾਨੂੰ ਨੌਕਰੀ ਤੋਂ ਕੱਢ ਦਿੱਤਾ ਜਾਵੇਗਾ। ਜਿਹੜੇ ਚੰਗੇ ਮੁਲਾਜ਼ਮ ਚੰਗਾ ਕੰਮ ਕਰਦੇ ਆ, ਉਹਨਾਂ ਨਾਲ ਧੱਕਾ ਵੀ ਸਰਕਾਰ ਕਰਦੀ ਹੈ ਜਾਂ ਬੜਾ ਮਹਿਕਮਾ ਕਰਦਾ। ਇਹ ਹੋਣਾ ਨਹੀਂ ਚਾਹੀਦਾ। ਜਿਹੜਾ ਕੋਈ ਗਲਤ ਕੰਮ ਕਰਦਾ, ਉਹਨੂੰ ਨੱਥ ਪਾਈ ਜਾਣੀ ਚਾਹੀਦੀ।
ਗੜਸ਼ੰਕਰ ਤੋਂ ਬਿੱਟੂ ਚੌਹਾਨ ਦੀ ਰਿਪੋਰਟ।